ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਇੱਕ ਖਾਸ ਪ੍ਰੋਗਰਾਮ ਲੈ ਕੇ, ਜੋ ਧਾਰਮਿਕ ਵਿਸ਼ੇ ਨਾਲ ਸੰਬੰਧਿਤ ਹੈ। ਭਗਤ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਤੇ ਵਿਸ਼ੇਸ਼। ਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਭਾਈ ਬਲਵਿੰਦਰ ਸਿੰਘ ਜੀ ਕੈਰੋ ਨੰਗਲ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਭਗਤ ਰਵਿਦਾਸ ਜੀ ਦੀ ਜੀਵਨੀ ਦੇ ਸੰਬੰਧ ਵਿੱਚ, ਕਰਾਂਗੇ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਗਤ ਜੀ ਰਵਿਦਾਸ ਜੀ ਦੇ ਕੱਲ ਜਨਮ ਦਿਹਾੜਾ ਆ, ਉਹਦੇ ਸੰਬੰਧ ਵਿੱਚ ਸਾਨੂੰ ਜਾਣਕਾਰੀ ਦਿਓ।
ਹਾਂਜੀ। ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੇ। ਬਚਨੀ ਤੋਰ ਮੋਰ ਮਨ ਮਾਨੇ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਬਹੁਤ ਜਨਮ ਵਿਸਰੇ ਤੇ ਮਾਧੋ, ਯੋ ਜਨਮ ਤੁਮਾਰੇ ਲੇਖੇ। ਕਹੇ ਰਵਿਦਾਸ ਆਸ ਲਗ ਜੀਉ, ਚਿਰ ਭਇਓ ਦਰਸ਼ਨ ਦੇਖੇ। ਗੁਰੂ ਰੂਪ ਗੁਰੂ ਦੀ ਪਿਆਰੀ ਸਾਧ ਸੰਗਤ ਜੀ, Wattan Di Mitti CHANNEL ਦੇ ਨਾਲ ਜੁੜ ਰਹੇ ਸਾਧ ਸੰਗਤ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਿੱਧੂ ਸਾਹਿਬ, ਆਪਾਂ ਭਗਤ ਰਵਿਦਾਸ ਦੇ 649 ਸਾਲ ਤੇ ਸਾਰੀ ਸੰਗਤ ਨੂੰ, ਦੇਸ਼ ਵਿਦੇਸ਼ ਵਸਦੇ ਹੋਏ ਗੁਰੂ ਨਾਨਕ ਲੇਵਾ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਆਪਾਂ ਭਗਤ ਜੀ ਦਾ ਜੀਵਨ, ਆਪਾਂ ਤੁਸੀਂ ਦੱਸਿਆ ਜੀਵਨ ਬਾਰੇ ਦੱਸੋ। ਦੋ ਭਗਤ ਐਸੇ ਆਏ ਆ ਜੋ ਕ੍ਰਾਂਤੀਕਾਰੀ ਹੋਏ ਜਾਤ ਪਾਤ ਦੇ ਉੱਪਰ, ਜਿਨ੍ਹਾਂ ਨੇ ਮਤਲਬ ਐਡੀ ਕ੍ਰਾਂਤੀਕਾਰੀ ਲਿਆਂਦੀ ਕਿ ਉਸ ਟਾਈਮ ਦੇ ਲੋਕ, ਪੰਡਿਤ ਲੋਕ, ਬ੍ਰਾਹਮਣ ਲੋਕ, ਬੜੇ ਬੜੇ ਜਿਹੜੇ ਸੱਤਰੀ ਸਨ, ਉਹ ਨੀਵੀਂ ਜਾਤ ਨੂੰ ਬਹੁਤ ਬੁਰਾ ਮੰਨਦੇ ਸਨ, ਲਾਗੇ ਤੱਕ ਨਹੀਂ ਜਾਂਦੇ ਸਨ।
ਹਾਂਜੀ।
ਇਹਨਾਂ ਕ੍ਰਾਂਤੀਕਾਰੀ ਲਿਆਂਦੀ। ਭਗਤ ਰਵਿਦਾਸ ਜੀ ਦਾ ਜਨਮ ਜਿਹੜਾ ਵਾ ਕਾਸ਼ੀ ਬਨਾਰਸ ਦੇ ਵਿੱਚ ਹੋਇਆ। ਪਿਤਾ ਦਾ ਨਾਮ ਰਘੂ, ਮਾਤਾ ਦਾ ਨਾਮ ਦੂਣ ਬਣੀਆ ਸੀ। ਹਾਂਜੀ।
ਪਰ ਇਹ ਬਚਪਨ ਜਦੋਂ ਹੁੰਦਾ ਨਾ, ਇਹਨਾਂ ਦੀ ਜੇ ਆਪਾਂ ਜੀਵਨ ਕਥਾ ਲਾਈਏ ਨਾ ਭਗਤ ਮਾਲਾ ਵਿੱਚ ਭਗਤ ਰਵਿਦਾਸ ਜੀ,
ਹਾਂਜੀ।
ਤੇ ਬਹੁਤ ਸਮਾਂ ਲੱਗ ਜਾਵੇਗਾ।
ਹਾਂਜੀ।
ਇਹਨਾਂ ਪਿਛਲੇ ਜਨਮ ਹੀ ਦੱਸੇ, ਪਰ ਅਸਾਂ ਇਸ ਜਨਮ ਦੀ ਆਪਾਂ ਦੱਸਦੇ ਹਾਂ ਕਿ ਕਈਆਂ ਨੇ, ਇਤਿਹਾਸਕਾਰਾਂ ਨੇ, ਮੈਂ ਕਈ ਜਗ੍ਹਾ ਇੱਕ ਵੀਡੀਓ ਚ ਪਾਇਆ ਕਿ ਭਗਤ ਰਵਿਦਾਸ ਤੇ ਗੁਰੂ ਨਾਨਕ ਦਾ ਮੇਲ ਦੱਸਿਆ, ਪਰ ਨਹੀਂ।
ਨਹੀਂ ਹੈ।
ਉਹ ਉਹਨਾਂ ਨੂੰ 650 ਸਾਲ ਹੋ ਗਿਆ।
ਹਾਂ, ਬਿਲਕੁਲ।
ਹੈਂ, ਤੇ ਗੁਰੂ ਨਾਨਕ ਦੇਵ ਜੀ ਮਹਾਰਾਜ 550 ਸਾਲ।
ਹਾਂਜੀ।
ਉਹ ਉਦੋਂ ਭਗਤ ਲਹਿਰ ਜਿਹੜੀ ਬੜੀ ਚੱਲੀ ਸੀ 13ਵੀਂ ਚ, 12ਵੀਂ ਸਦੀ, 13ਵੀਂ ਸਦੀ ਵਿੱਚ ਤੇ 14ਵੀਂ ਸ਼ੁਰੂ ਦੇ ਵਿੱਚ ਆ ਸਾਲ ਬਾਅਦ, ਤੇ 14ਵੀਂ ਸਦੀ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ।
ਬਿਲਕੁਲ।
ਹੈਂ, ਤੇ ਮਤਲਬ ਕਿ ਪਹਿਲਾਂ ਜਿਹੜੀ ਇਹ ਭਗਤ ਲਹਿਰ ਜੀ ਬੜੀ ਚੱਲੀ ਸੀ, ਉਸ ਟਾਈਮ ਦੇ ਭਗਤ ਰਵਿਦਾਸ ਜਿਹੜੇ ਹੋਏ। ਭਗਤ ਰਵਿਦਾਸ ਦਾ ਜਨਮ ਦੱਸਦਾ ਮੈਂ, ਬਚਪਨ ਤੋਂ ਉਹ ਜਿਹੜੇ ਆ ਧਾਰਮਿਕ ਰੁਚੀ ਵਾਲੇ ਸਨ, ਪ੍ਰਭੂ ਪਰਮਾਤਮਾ ਦੀ ਬੰਦਗੀ ਵਾਲੇ ਸਨ, ਸਾਧੂ ਸੰਤਾਂ ਦੀ ਮਤਲਬ ਸੇਵਾ ਕਰਦੇ ਸਨ ਔਰ ਉਹਨਾਂ ਦਾ ਜਿਹੜਾ ਵਾ ਉਹਨਾਂ ਦੇ ਨਾਲ ਮਤਲਬ ਮੇਲ ਜੋਲ ਰੱਖਦੇ ਸਨ, ਸੰਗਤ ਕਰਦੇ ਸਨ। ਕੁਝ ਸਮਾਂ ਹੋਇਆ, ਵੱਡੇ ਹੋਏ, ਘਰ ਵਾਲਿਆਂ ਨੇ ਸੋਚਿਆ, ਰਘੂ ਨੇ ਸੋਚਿਆ, ਉਹਦੇ ਪਿਤਾ ਨੇ ਸੋਚਿਆ ਵੀ ਪਹਿਲਾਂ ਤਾਂ ਕੰਮ ਕਾਰ ਦੇ ਵਟਾਂਦਰਾ ਵੀ ਵਟਾਉਂਦੇ ਸਨ, ਕੁਝ ਚਮੜੇ ਦਾ ਕੰਮ ਕਰਦੇ ਸਨ, ਮਰੇ ਹੋਏ ਡੰਗਰ ਜਿਹੜੇ ਆ, ਭਗਤ ਰਵਿਦਾਸ ਆਪ ਬਾਣੀ ਵਿੱਚ ਲਿਖਦੇ, ਮੇਰੀ ਜਾਤ ਕਮੀਨੀ ਉਹ ਸਾਜਨ ਹਮਾਰਾ, ਤੁਮ ਸਰਨਾਗਤ ਰਵਿਦਾਸ ਕਹੇ ਰਵਿਦਾਸ ਮਾਰਾ ਰਾਮ। ਆਪ ਭਗਤ ਰਵਿਦਾਸ ਦੱਸਦੇ ਕਿ ਮੇਰੀ ਜਾਤ ਜਿਹੜੀ ਕਮੀਨੀ ਸੀ, ਮੈਂ ਜਿਹੜਾ ਕੰਮ ਕਰਦਾ ਸਾਂ ਵੀ ਚਮੜੇ ਦਾ ਕੰਮ ਕਰਦਾ, ਮਰੇ ਹੋਏ ਪਸ਼ੂਆਂ ਦਾ ਖੱਲ ਲਾਹੁਣੀ, ਉਹਨੂੰ ਸੁਕਾਉਣਾ, ਉਹਨਾਂ ਦੀ ਫਿਰ ਜੁੱਤੀਆਂ ਬਣਾਉਣੀਆਂ, ਇਹ ਕੰਮ ਕਰਦੇ ਸਨ।
ਹਾਂਜੀ।
ਪਰ ਕਹਿੰਦੇ ਆ ਇਹਨਾਂ ਦਾ ਗੁਰੂ ਸੀ ਸਵਾਮੀ ਰਾਮਾਨੰਦ, ਉਸ ਟਾਈਮ ਬੜਾ ਮਸ਼ਹੂਰ ਸੀ।
ਹਾਂਜੀ।
ਉਹ ਕਾਸ਼ੀ ਦੇ ਵਿੱਚ ਰਹਿੰਦਾ ਹੁੰਦਾ ਸੀ।
ਅੱਛਾ, ਅੱਛਾ।
ਪਰ ਕੁਝ ਸਮਾਂ ਹੋਇਆ, ਜਵਾਨ ਹੋਏ ਤੇ ਇਹ ਸਾਧੂ ਸੰਗਤ, ਮਤਲਬ ਸਾਧੂਆਂ ਦੀ ਸੰਗਤ ਕੇ ਕਰਨਾ ਸ਼ੁਰੂ ਕਰ ਦਿੱਤਾ ਨਾ, ਘਰ ਦਾ ਕੰਮ ਵੀ ਕਰਦੇ ਸਨ, ਪਰ ਰੁਚੀ ਜਿਹੜੀ ਆ ਭਗਤੀ ਲਹਿਰ ਵਿੱਚ ਲੱਗੀ ਹੋਈ ਸੀ, ਮਨ ਜਿਹੜਾ ਉਧਰ ਲੱਗਾ ਹੋਇਆ ਸੀ। ਪਰ ਘਰ ਵਾਲਿਆਂ ਨੇ ਸੋਚਿਆ ਕਿ ਕਿਤੇ ਸਾਡਾ ਬੇਟਾ ਜਿਹੜਾ ਭੱਜ ਨਾ ਜਾਵੇ ਸਾਧੂਆਂ ਦੇ ਨਾਲ, ਇਹਨੇ ਜਲਦੀ ਜਲਦੀ ਵਿਆਹ ਕਰ ਦਿੱਤਾ। ਵਿਆਹ ਕਰ ਦਿੱਤਾ, ਪਰ ਮਨ ਫਿਰ ਹੀ ਪ੍ਰਭੂ ਪਰਮਾਤਮਾ ਦੀ ਬੰਦਗੀ ਵਿੱਚ। ਹੁਣ ਘਰ ਵਾਲੀ ਜੇ ਕੰਮ ਨਾ ਕਰਦੇ, ਉਹਨਾਂ ਕਿਹਾ ਵੀ ਇਹਨੂੰ ਅੱਡ ਕਰੋ। ਘਰ ਵਾਲੀ ਜਿਹੜੀ ਉਹਨਾਂ ਦੀ ਭਗਤ ਰਵਿਦਾਸ ਜੀ ਦੀ ਆਈ, ਉਹ ਵੀ ਪ੍ਰਭੂ ਪਰਮਾਤਮਾ ਦੀ ਬੰਦਗੀ ਵਾਲੀ ਸੀ।
ਸਿਮਰਨ ਵਾਲਿਆਂ ਨੂੰ ਰੂਹਾਂ ਸਿਮਰਨ ਵਾਲੀ ਮਿਲਦੀਆਂ।
ਬਿਲਕੁਲ ਜੀ।
ਹਾਂਜੀ, ਅੱਛਾ ਵੀ ਉਹਨਾਂ ਫਿਰ ਨਾ ਜਲਦੀ ਜਲਦੀ ਇੱਕ ਸੰਨ ਬਣਾਈ, ਬਾਂਸ ਕੱਟ ਕੇ ਲਿਆਂਦੇ, ਜਿਹੜਾ ਸਰਕੜਾ ਉਹ ਕੱਟਿਆ, ਕਾਹੀ ਕੱਟੀ, ਉਹਦੀ ਇੱਕ ਸੰਨ ਬਣਾਈ। ਸੰਨ ਬੜੀ ਸੁੰਦਰ ਬਣਾਈ।
ਝੌਂਪੜੀ।
ਹਾਂ, ਝੌਂਪੜੀ ਜਿਹਨੂੰ ਕਹਿੰਦੇ ਆ। ਉਹ ਮਤਲਬ ਉਹਦੇ ਅੱਗੇ ਇੱਕ ਥੜਾ ਬਣਾ ਦਿੱਤਾ, ਜਿਹਦੇ ਤੇ ਭਗਤ ਰਵਿਦਾਸ ਕੰਮ ਕਰਦੇ ਜੁੱਤੀਆਂ। ਮੈਂ ਪਹਿਲਾਂ ਦੱਸਾਂ ਕਿ ਭਗਤ ਰਵਿਦਾਸ ਦੀ ਜੀਵਨੀ ਬਹੁਤ ਤਕੜੀ ਹੈ। ਸੰਬੰਧ ਬੜਾ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਇਹਨਾਂ ਦੇ 40 ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਵਿੱਚ। ਉਹ 40 ਜਿਹੜੇ ਮਨ ਨੂੰ ਸੁਣਨ ਵਾਲੇ। ਜਦੋਂ ਪੰਡਤਾਂ ਨੇ ਈਰਖਾ ਕਰਨੀ ਸ਼ੁਰੂ ਕਰ ਦਿੱਤੀ, ਜੋ ਭਗਤ ਰਵਿਦਾਸ, ਭਗਤ ਰਵਿਦਾਸ ਹੋਣ ਲੱਗ ਪਈ, ਬੰਦਗੀ ਉਹਦੀ ਜਿਹੜਾ ਕੋਈ ਭਗਤੀ ਦਾ ਜੋ ਲਹਿਰ ਆ, ਭਗਤੀ ਜਿਹੜੀ ਆ ਉਹ ਉਛਲਦੀ ਹੈ। ਉਹ ਆਪ ਨਹੀਂ ਬੰਦਾ ਹੁੰਦਾ, ਉਹ ਦੁਨੀਆ ਕਰ ਦਿੰਦੀ ਹੈ ਕਿ ਹਾਂ ਵੀ ਭਗਤ, ਬਿਲਕੁਲ। ਲੋਕ ਉਹਨੂੰ ਭਗਤ ਕਹਿਣ ਡਏ ਪਏ ਸੀ। ਜੋ ਭਗਤ ਦਾ ਮਾਰਗ ਨਾਮ ਸਿਮਰਨ ਵਾਲੀ ਰੂਹ ਹੋਵੇ, ਉਹਨੂੰ ਆਪਣੇ ਆਪ ਪਤਾ ਲੱਗ ਜਾਂਦਾ ਵੀ ਇਹ ਨਾਮ ਸਿਮਰਨ ਵਾਲੀ ਰੂਹ ਆ। ਇਸ ਕਰਕੇ ਉਹਦਾ ਨਾਮ ਜਿਹੜਾ ਬੜਾ ਚੱਲਣਾ ਸ਼ੁਰੂ ਹੋ ਗਿਆ ਭਗਤ ਰਵਿਦਾਸ ਦਾ। ਹਾਂਜੀ। ਕੁਝ ਸਮਾਂ ਹੋਇਆ ਤੇ ਪੰਡਤਾਂ ਨੇ ਈਰਖਾ ਕਰਨੀ ਸ਼ੁਰੂ ਕਰ ਦਿੱਤੀ ਕਿ ਇਹ ਮੂਰਤੀਆਂ ਦੀ ਪੂਜਾ ਕਰਦਾ ਹੈ। ਦੇਖੋ, ਸਾਡਾ ਹੱਕ ਬਣਦਾ ਮੂਰਤੀਆਂ ਦੀ ਪੂਜਾ ਕਰਦੇ, ਬ੍ਰਾਹਮਣ ਲੋਕ ਆ, ਵੱਡੇ ਵੱਡੇ ਦੇਵਤਿਆਂ ਦੀ ਪੂਜਾ ਅਸੀਂ ਕਰਦੇ ਹਾਂ, ਪਰ ਇਹ ਕਰਨਾ ਸ਼ੁਰੂ ਕਰ ਦਿੱਤਾ। ਉਹ ਜਿਹੜਾ ਉਸ ਨਵਾਬ ਸੀ ਨਾ ਕਾਸ਼ੀ ਦਾ, ਉਹਦੇ ਕੋਲ ਸ਼ਿਕਾਇਤ ਪਹੁੰਚ ਗਈ। ਉਹ ਬੜਾ ਖੁਸ਼ ਹੋਇਆ ਵੀ ਲੈ ਇੱਕ ਤੀਰ ਨਾਲ ਦੋ ਸ਼ਿਕਾਰ ਕਰਨ ਲੱਗਾ ਕਿ ਬੁੱਤ ਪੂਜਾ ਦੇ ਬਰਖਲਾਫ ਸੀ, ਇਸਲਾਮ ਧਰਮ ਦੇ ਹੈਗਾ ਸੀ, ਬੁੱਤ ਪੂਜਾ ਦੇ ਬਰਖਲਾਫ ਸੀ। ਉਹਨੇ ਕਿਹਾ ਹੁਣ ਮੈਨੂੰ ਮੌਕਾ ਮਿਲ ਗਿਆ। ਉਹਨਾਂ ਪੰਡਤਾਂ ਨੇ ਕਿਹਾ ਵੀ ਜਿੰਨਾ ਤੱਕ ਭਗਤ ਰਵਿਦਾਸ ਨਹੀਂ ਆਉਣਗੇ ਨਾ, ਓਨਾ ਤੱਕ ਮੈਂ ਤੁਹਾਡਾ ਫੈਸਲਾ ਨਹੀਂ ਲੈ ਸਕਦਾ। ਉਹਨੇ ਕਿਹਾ ਠੀਕ ਹੈ। ਉਹਨਾਂ ਕਿਹਾ ਕਿ ਭਗਤ ਰਵਿਦਾਸ ਨੂੰ ਬੁਲਾਇਆ। ਉਹਨੇ ਕਿਹਾ ਵੀ ਅਸੀਂ ਗੰਗਾ ਦੇ ਕਿਨਾਰੇ, ਗੰਗਾ ਤੋਂ ਪਾਰ ਆਪਾਂ ਮੂਰਤੀਆਂ ਰੱਖ ਜਾਂਦੇ ਹਾਂ, ਤੁਹਾਡੇ ਜਿਹਦੀ ਤੂੰ ਪੂਜਾ ਕਰਦਾ ਵਾਂ, ਤੇ ਉਹ ਪੰਡਤ ਜਿਹੜੇ ਲੋਕ ਦੇਵੀ ਦੇਵਤਿਆਂ ਦੀ ਪੂਜਾ ਕਰਦੇ, ਉਹੀ ਮੂਰਤੀਆਂ ਮੰਗਾਈਆਂ ਗਈਆਂ ਗੰਗਾ ਦੇ ਕਿਨਾਰੇ ਅਗਲੇ ਪਾਸੇ ਲੱਗ। ਹੁਣ ਕਹਿੰਦੇ ਵੀ ਜੇ ਤੁਹਾਡੇ ਮੂਰਤੀਆਂ ਵਿੱਚ ਜਾਨ ਹੈਗੀ, ਜੇ ਤੂੰ ਪ੍ਰਭੂ ਸੱਚੇ ਭਗਤ ਜੀ, ਕਿਹੜਾ ਇਹਨਾਂ ਤੋਂ ਸੱਚਾ ਵਾ, ਬ੍ਰਾਹਮਣ ਲੋਕ ਕਿ ਭਗਤ ਰਵਿਦਾਸ? ਉਹ ਆਪਣੇ ਮੂਰਤੀਆਂ ਜਿਹੜੀਆਂ ਵਾ ਆ ਕੇ ਗੰਗਾ ਪਾਰ ਕਰ ਜਾਣੀਆਂ। ਹੁਣ ਪੰਡਤਾਂ ਨੂੰ ਮਾਣ ਸੀ ਕਿ ਸਾਡੇ ਦੇਵਤੇ ਆ, ਸਾਡੇ ਜਲਦੀ ਮੰਨਣਗੇ ਕਿ ਬ੍ਰਾਹਮਣ ਲੋਕ ਆ। ਉਹਨਾਂ ਬੜੇ ਜੰਤਰ ਮੰਤਰ ਪੜ੍ਹੇ, ਪਰ ਮੂਰਤੀਆਂ ਹਿੱਲੀਆਂ। ਤੇ ਨਵਾਬ ਸਾਹਿਬ ਖੁਸ਼ ਵੀ ਬੜਾ ਸੀ, ਮੂਰਤੀ ਪੂਜਾ ਦੇ ਬਰਖਲਾਫ ਸੀ। ਹੁਣ ਕਿਹਾ ਭਗਤ ਰਵਿਦਾਸ ਤੇਰੀ ਵਾਰੀ ਆਈ।
ਹੁਣ ਭਗਤ ਰਵਿਦਾਸ ਨੇ ਸ਼ਬਦ ਪੜ੍ਹਿਆ, ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੇ, ਬਚਨੀ ਤੋਰ ਮੋਰ ਮਨ ਮਾਨੇ, ਜਨ ਕੋ ਪੂਰਨ ਦੀਜੇ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਲ ਅਬੋਰ। ਬਹੁਤ ਜਨਮ ਬਿਸਰੀਠੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹੇ ਰਵਿਦਾਸ ਆਸ ਲਗ ਜੀਓ, ਚਿਰ ਭਇਓ ਦਰਸ਼ਨ ਦੇਖੇ। ਜਦ ਇਹ ਸ਼ਬਦ ਪੜ੍ਹਿਆ ਨਾ, ਹਮ ਸਰ ਦੀਨ, ਕਿ ਮੇਰੇ ਵਰਗਾ ਕੋਈ ਗਰੀਬ ਨਹੀਂ, ਤੇਰੇ ਵਰਗਾ ਕੋਈ ਅਮੀਰ ਨਹੀਂ, ਮੇਰੇ ਵਰਗਾ ਕੰਗਾਲ ਨਹੀਂ ਤੇ ਤੇਰੇ ਵਰਗਾ ਕੋਈ ਰਾਜਾ ਨਹੀਂ। ਜੋ ਇਹ ਵੈਰਾਗ ਸ਼ਬਦ ਪੜ੍ਹਿਆ ਨਾ, ਤੇ ਮੂਰਤੀਆਂ ਜਿਹੜੀਆਂ ਹਿੱਲਣੀਆਂ ਸ਼ੁਰੂ।
ਅੱਛਾ।
ਤੇ ਮੂਰਤੀਆਂ ਹਿੱਲਣੀਆਂ ਸ਼ੁਰੂ ਹੋ ਗਈਆਂ, ਹੌਲੀ ਹੌਲੀ ਗੰਗਾ ਦੇ ਵਿੱਚ ਆ ਗਈਆਂ। ਗੰਗਾ ਤੋਂ ਪਾਰ ਕਰਕੇ ਭਗਤ ਰਵਿਦਾਸ ਦੀ ਗੋਦੀ ਚ ਆ ਗਈ। ਸਾਰੇ ਜੈ ਜੈਕਾਰ, ਭਗਤ ਦੀ ਜੈ ਜੈਕਾਰ ਹੋ ਗਈ। ਫਿਰ ਉੱਥੇ ਨਾ ਸ਼ਬਦ, ਸਗਲ ਭਗਵਨ ਕੇ ਨਾਇਕਾ, ਇੱਕ ਛਿਨ ਦਰਸ ਦਿਖਾਏ।
ਅੱਛਾ ਜੀ।
ਇਹ ਸ਼ਬਦ ਪੜ੍ਹਿਆ, ਜੋ ਭਗਤ ਰਵਿਦਾਸ ਦੀ ਜੈ ਜੈਕਾਰ ਹੋ ਗਈ। ਫਿਰ ਇਹੋ ਜਿਹੇ ਭਗਤ ਦਾ ਨਾਮ ਵੱਜਿਆ ਨਾ ਸਾਰੀ ਦੁਨੀਆ ਦੇ ਵਿੱਚ, ਕਾਸ਼ੀ ਕੇ ਬਾਹਰ, ਉਦੋਂ ਸੰਗਤ ਆਉਂਦੀ ਆ ਕਿ ਕਾਸ਼ੀ ਦੇ ਵਿੱਚ ਇੱਕ ਭਗਤ ਰਵਿਦਾਸ ਹੋਇਆ ਵਾ, ਉਹਦੀ ਬੜੀ ਮਹਿਮਾ। ਚਿਤੌੜਗੜ੍ਹ ਦਾ ਰਾਜਾ ਸੀ ਰਾਜਸਥਾਨ, ਜਿਹਦਾ ਨਾਂ ਸੀ ਸਾਂਗਾ। ਉਹਦੀ ਰਾਣੀ ਜਿਹੜੀ ਉਹ ਨਾਂ ਝਾਲਾ ਬਾਈ। ਉਹ ਬੜੇ ਪ੍ਰੇਮ ਵਾਲੇ ਸੀ, ਬੰਦਗੀ ਪ੍ਰਭੂ ਦੇ ਨਾਲ ਭਿੱਜੀ ਹੋਈ ਸੀ, ਰੂਹ ਸੀ।
ਹਾਂਜੀ।
ਉਹਨੇ ਰਾਜੇ ਸਾਂਗੇ ਨੂੰ ਪਤਾ ਲੱਗਾ ਕਿ ਸੰਗਤ ਗਈ ਕਿ ਭਗਤ ਰਵਿਦਾਸ ਕਾਸ਼ੀ ਦੇ ਵਿੱਚ ਰਹਿੰਦੇ ਆ, ਬੜਾ ਉਹਨਾਂ ਦਾ ਨਾਮ ਹੈ, ਪ੍ਰਭੂ ਪਰਮਾਤਮਾ ਬੰਦਗੀ ਵਾਲੇ। ਜਦੋਂ ਉਹਨੇ ਇਹ ਗੱਲ ਪਤਾ ਲੱਗੀ ਨਾ ਉਹਨੂੰ, ਰਾਣੀ ਝਾਲਾ ਬਾਈ ਨੂੰ, ਉਹਨੇ ਨਾ ਆਪਣੇ ਰਾਜੇ ਨੂੰ ਮਿਲਾਇਆ ਕਿ ਮੈਂ ਇਹ ਹਿੰਦੂ ਤੀਰਥਾ ਯਾਤਰਾ ਜਾਣਾ, ਕਾਸ਼ੀ ਦੀ ਯਾਤਰਾ ਕਰਨੀ।
ਹਾਂਜੀ।
ਨਾਂ ਨਹੀਂ ਦੱਸਿਆ, ਉਹ ਉਸ ਟਾਈਮ ਬੁਰਾ ਮੰਨਦੇ ਸਨ। ਉਹਨੇ ਕਿਹਾ, ਠੀਕ ਹੈ, ਚੱਲ ਜਾ ਯਾਤਰਾ ਤੇ। ਰਾਜਾ ਮੰਨ ਗਏ, ਆਪਣੇ ਸਿਪਾਹੀ ਲਏ ਆ, ਜੋ ਮਤਲਬ ਵੀ ਸਮਾਨ ਬੱਧਾ ਵਾ, ਹਾਥੀ ਤੇ ਚੜ੍ਹ ਕੇ ਜਦੋਂ ਕਾਸ਼ੀ ਦੇ ਵਿੱਚ ਆਏ, ਉੱਥੇ ਸਵਾਮੀ ਰਾਮਾਨੰਦ ਰਹਿੰਦੇ ਸੀ, ਜਿਹੜਾ ਉਹਦਾ ਗੁਰੂ ਸੀ ਭਗਤ ਰਵਿਦਾਸ, ਉਹ ਪਹੁੰਚੀ ਹੋਈ ਸੀ। ਉਹ ਗਰੀਬਾਂ ਦਾ ਬੜਾ ਹਮਦਰਦ ਸੀ, ਗਰੀਬਾਂ ਦੀ ਬੜੀ ਮਦਦ ਕਰਦਾ ਸੀ ਰਾਮਾਨੰਦ, ਸਵਾਮੀ ਰਾਮਾਨੰਦ। ਔਰ ਜਦੋਂ ਉਹ ਕਾਸ਼ੀ ਦੇ ਵਿੱਚ ਆਏ ਨਾ, ਪਰ ਕਹਿੰਦੇ ਪਹਿਲੋਂ ਭਗਤ ਰਵਿਦਾਸ ਦੇ ਦਰਸ਼ਨ ਕਰ ਝਾਲਾ ਬਾਈ। ਭਗਤ ਰਵਿਦਾਸ ਨੂੰ ਪਤਾ ਸੀ, ਉਹ ਜਾਣੀ ਜਾਣ ਸਨ। ਉਹ ਜਰਾ ਪੜ੍ਹ ਰਹੇ ਸਨ ਸ਼ਬਦ, ਜਲ ਕੀ ਭੀਤ ਪਵਨ ਕਾ ਥੰਭਾ, ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਧੇ ਪਸਾਰਾ, ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਪਸਾਰਾ। ਇਹ ਜਦੋਂ ਸ਼ਬਦ ਪੜ੍ਹ ਲਏ ਨਾ, ਇਹਦਾ ਸੰਦ ਮੈਂ ਕੀ, ਜੋ ਰਾਣੀ ਨੇ ਸੁਣਿਆ ਸਭ। ਭਗਤ ਜੀ ਕੀ ਕਹਿ ਰਹੇ ਹਨ ਕਿ ਇਹ ਜਿਹੜਾ ਸਰੀਰ ਆ, ਇਹ ਪਾਣੀ ਦਾ ਸਰੀਰ ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ। ਮਾਤਾ ਦਾ ਰਕਤ, ਬਿੰਦ ਪਿਤਾ ਦਾ, ਇਹਦਾ ਜਿਹੜਾ ਵਾ ਗਾਰਾ ਲੱਗਾ ਹੋਇਆ। ਹਾਡ ਮਾਸ ਨਾੜੀ ਕੋ ਪਿੰਜਰ, ਇਹ ਪਿੰਜਰ ਜਿਹੜਾ ਹੱਡੀਆਂ ਦਾ ਬਣਿਆ ਹੋਇਆ ਪਿੰਜਰ। ਇਹਦੇ ਵਿੱਚ ਇੱਕ ਪੰਛੀ ਆ, ਜੀਵ ਆ। ਜਿੱਦਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ, ਇਹ ਜਗ ਸੱਚੇ ਕੋਠੜੀ ਸੱਚੇ ਕਾ ਵਿਸ਼ਵਾਸ। ਇਹ ਕੋਠੜੀ ਜਿਹੜੀ ਪ੍ਰਭੂ ਪਰਮਾਤਮਾ ਨੇ ਪਿੰਜਰ ਇੱਕ ਬਣਾਇਆ ਹੋਇਆ ਵਾ, ਇਸ ਕੋਠੜੀ ਦੇ ਵਿੱਚ ਜਿਹੜਾ ਵਾ ਪ੍ਰਭੂ ਪਰਮਾਤਮਾ ਵਸਦਾ। ਹੁਣ ਭਗਤ ਰਵਿਦਾਸ ਜੀ ਦਾ ਸਮਝਾਉਣਾ ਬੜਾ ਸਰਲ ਸੀ, ਰਾਣੀ ਨੂੰ ਸਮਝਾਉਣਾ ਬੜਾ ਸਰਲ ਸੀ। ਸ਼ਬਦ ਨੇ ਇਸੇ ਕਰਕੇ ਚਾੜਿਆ ਸੀ ਕਿ ਜਲ ਕੀ ਭੀਤ, ਇਹ ਜਿਹੜਾ ਵਾ ਪਾਣੀ ਦੀ ਕੰਧ ਆ, ਇਹਦੇ ਨਾਲ ਜਿਹੜਾ ਗਾਰਾ ਲੱਗਾ ਹੋਇਆ, ਮਾਤਾ ਦੀ ਰਕਤ ਆ, ਮਾਤਾ ਦਾ ਖੂਨ ਆ ਤੇ ਪਿਤਾ ਦਾ ਬਿੰਦ ਆ, ਇਹ ਦੋਨਾਂ ਨੂੰ ਮਿਲਾ ਕੇ ਜਿਹੜਾ ਗਾਰਾ ਲੱਗਾ ਹੋਇਆ, ਇਹ ਹੱਡੀਆਂ ਦਾ ਜਿਹੜਾ ਪਿੰਜਰ ਆ, ਇਹਦੇ ਵਿੱਚ ਤਰਵਰ ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਬਗੁਸਰਾ। ਪ੍ਰਾਣੀ ਤਾਂ ਸੰਸਾਰ ਵਿੱਚ ਕੋਈ ਕਿਸੇ ਦਾ ਨਹੀਂ ਹੈਗਾ। ਕਹਿੰਦੇ ਭਗਤ ਰਵਿਦਾਸ ਜੀ ਕਹਿੰਦੇ ਨਾ, ਗਹਿਰੀ ਕਰਕੇ ਨੀਵ ਖੁਦਾਈ, ਉੱਪਰ ਮੰਡਪ ਸਾਏ, ਮਾਰ ਕੰਡੇ ਤੇ ਲੁਕਾ ਜਿਨ ਧਰਮ ਮੋਹਨ ਵਡਾਏ। ਗਹਿਰੀਆਂ ਆਸਾਂ ਲੈ ਕੇ ਬੈਠਾ ਸੰਸਾਰ ਦੇ ਵਿੱਚ ਕਿ ਮੈਂ ਸੰਸਾਰ, ਇਹ ਮਹਿਲ ਮਾੜੀਆਂ ਜਿਹੜੀਆਂ, ਕਹਿੰਦੇ ਕੋਈ ਕਿੰਨੇ ਸੰਸਾਰ ਤੇ ਆਏ ਆ, ਕਿੰਨੇ ਸੰਸਾਰ ਤੇ ਚਲੇ ਜਾਣਾ, ਅਸੀਂ ਵੀ ਇੱਥੋਂ ਚਲੇ ਜਾਣਾ। ਕਾਹਦਾ ਮਾਣ, ਕਾਹਦਾ ਮਾਣ ਕਰਦਾ? ਤੇ ਭਗਤ ਰਵਿਦਾਸ ਸਮਝਾਉਂਦੇ ਇਹਨੂੰ। ਜਦੋਂ ਇੰਨੀ ਗੱਲ ਸੁਣੀ ਆ ਤੇ ਝਾਲਾ ਬਾਈ ਜਿਹੜੀ ਆ ਉਹਦੇ ਚਰਨਾਂ ਡਿੱਗ ਪਈ। ਜਦੋਂ ਝਾਲਾ ਬਾਈ ਡਿੱਗੀ ਨਾ, ਉਹ ਸੇਵਕ ਬਣ ਗਈ। ਜਦੋਂ ਸੇਵਕ ਬਣ ਗਈ ਨਾ, ਤੇ ਜਾ ਕੇ ਜਦੋਂ ਚੱਲੀ ਵਾਪਸ, ਰਾਜਸਥਾਨ ਨੂੰ ਸਾਂਘਾ ਮਤਲਬ ਉੱਥੇ ਗੰਗਨੌਰ। ਹਾਂਜੀ। ਚੱਲੀ ਤੇ ਜਾ ਕੇ ਰਾਜੇ ਨੂੰ ਪਹਿਲਾਂ ਸ਼ਿਕਾਇਤਾਂ ਭੇਜ ਦਿੱਤੀਆਂ ਪੰਡਤਾਂ ਜਾ ਕੇ ਵੀ ਦੇਖੋ ਜੀ, ਇੱਕ ਤੁਸੀਂ ਉੱਚ ਕੁਲ ਦੇ ਰਾਜਪੂਤ ਰਾਜੇ, ਤੇ ਤੁਹਾਡੀ ਰਾਣੀ ਜਿਹੜੀ ਇੱਕ ਨੀਚ ਦੇ ਪੈਰਾਂ ਤੇ ਜਾ ਕੇ ਜਿੰਨਾ ਵੀ ਸਮਾਨ ਆ, ਜੋ ਵੀ ਇੱਥੋਂ ਲੈ ਕੇ ਗਈ ਆ, ਸਾਰੇ ਉਹਦੇ ਚਰਨਾਂ ਨੂੰ ਭੇਟ ਕਰਤਾ, ਸੰਗਤਾਂ ਨੂੰ ਦਾਨ ਕਰ ਦਿੱਤਾ। ਰਾਜੇ ਨੂੰ ਭੜਕਾਇਆ। ਰਾਜਾ ਜਦੋਂ ਰਾਣੀ ਆਈ ਹੈ, ਝਾਲਾ ਬਾਈ ਉਲਟਾ ਸਿੱਧਾ ਬੋਲਿਆ, ਉਹਨੇ ਕਿਹਾ ਕਿ ਤੁਹਾਨੂੰ ਕਿਹਨੇ ਦੱਸਿਆ? ਉਹਨੇ ਕਿਹਾ ਪੰਡਤ, ਵੀ ਉਹ ਇੱਕ ਨੀਚ ਨੂੰ ਗੁਰੂ ਬਣਾਈ। ਉਹਨੇ ਕਿਹਾ ਵੀ ਚਲੋ ਠੀਕ, ਪੰਡਤਾਂ ਨੂੰ ਬੁਲਾਓ। ਪੰਡਤਾਂ ਨੂੰ ਬੁਲਾਇਆ ਗਿਆ। ਕਹਿੰਦੇ ਪੰਡਤ ਜੀ, ਤੁਹਾਨੂੰ ਮੈਂ ਬਹੁਤ ਧਨ ਦਊਂਗੀ, ਇਹ ਦੱਸੋ ਕਿ ਸੱਚਾ ਗੁਰੂ ਕਿਹੜਾ ਵਾ? ਭਗਤ ਰਵਿਦਾਸ ਕਿ ਤੁਸੀਂ?
ਪੰਡਤ ਕਹਿੰਦੇ, ਸਾਨੂੰ ਤੇ ਮਾਇਆ ਚਾਹੀਦੀ ਆ, ਅਸਲੀ ਤੇ ਭਗਤ ਰਵਿਦਾਸ ਹੀ ਆ। ਕਹਿੰਦੇ ਵੇਖ ਲਓ, ਇਹ ਮਾਇਆ ਦੇ ਭੁੱਖੇ ਨੇ ਲੋਕ, ਇਹ ਪੰਡਤ ਲੋਕ ਮਾਇਆ ਦੇ ਭੁੱਖੇ ਨੇ। ਅੱਛਾ, ਫਿਰ ਕੁਝ ਸਮਾਂ ਬਾਅਦ ਬੀਤਿਆ ਤੇ ਰਾਜੇ ਨੂੰ ਭਗਤ ਰਵਿਦਾਸ ਦੇ ਚਰਨਾਂ ਤੇ ਲੈ ਗਏ। ਹੁਣ ਸੋਚਿਆ ਕਿ ਭੰਡਾਰਾ ਬਣਾਈਏ, ਭੰਡਾਰਾ ਲਗਾਇਆ ਜਾਵੇ, ਪੰਡਤਾਂ ਨੂੰ ਬੁਲਾਇਆ ਜਾਵੇ ਔਰ ਭਗਤ ਰਵਿਦਾਸ ਜਿਹੜਾ ਉਹਨੂੰ ਬੁਲਾਇਆ ਜਾਵੇ। ਭੰਡਾਰਾ ਚੱਲਣ ਲੱਗ ਪਿਆ, ਲਗਾਇਆ, ਭਗਤ ਰਵਿਦਾਸ ਵੀ ਆ ਗਏ। ਹਾਂਜੀ। ਪੰਗਤਾਂ ਲੱਗ ਗਈਆਂ, ਭਗਤ ਰਵਿਦਾਸ ਵੀ ਬੈਠ ਗਏ। ਹੁਣ ਪੰਡਤਾਂ ਨੇ ਰੌਲਾ ਪਾ ਦਿੱਤਾ ਕਿ ਇਹ ਨੀਚ ਆ, ਸਾਡੇ ਲਾਗੇ ਬੈਠਾ ਵਾ, ਇਹਨੂੰ ਪੰਗਤ ਤੋਂ ਉਠਾਓਗੇ ਤੇ ਫਿਰ ਆਪਾਂ ਖਾਣਾ ਪ੍ਰਸ਼ਾਦਾ ਜਿਹੜਾ ਵਾ, ਮਤਲਬ ਭੋਜਨ ਜਿਹੜਾ ਵਾ ਛਕਣਾ। ਇਹ ਨੀਚ ਜਾਤ ਦਾ। ਹੁਣ ਪੰਡਤਾਂ ਦੀ, ਹੁਣ ਰਾਜਾ ਤੇ ਰਾਣੀ, ਰਾਣਾ ਸਾਂਗਾ ਤੇ ਝਾਲਾ ਬਾਈ ਫਸ ਗਏ। ਤੇ ਹੁਣ ਨਾ ਪੰਡਤਾਂ ਛੱਡਦੇ, ਨਾ ਭਗਤ ਰਵਿਦਾਸ ਨੂੰ ਛੱਡਣ ਜੋਗੇ। ਹੁਣ ਕਿਤੇ ਭਗਤ ਰਵਿਦਾਸ ਕਹਿੰਦੇ ਵੀ ਚਲੋ ਅਸੀਂ ਆਪਾਂ ਆਪ ਹੀ ਉੱਠ ਜਾਂਦੇ। ਉੱਠ ਕੇ ਕਿਤੇ ਬਾਅਦ ਚ ਛਕ ਲਾਂਗੇ, ਨਾ, ਉੱਚੀ ਕੁਲ ਦੇ ਹੈਗੇ ਆ ਪੰਡਤ ਲੋਕ, ਇਹਨਾਂ ਨੂੰ ਛਕ ਲੈਣ। ਜਦੋਂ ਛਕਣ ਲੱਗੇ ਤੇ ਇਹੋ ਜਿਹੇ ਭਗਤ ਜੀ ਰਵਿਦਾਸ ਦੀ ਉਸ ਪ੍ਰਮਾਤਮਾ ਨੇ ਲੀਲਾ ਰੱਖੀ ਕਿ ਹਰ ਇੱਕ ਦੇ ਨਾਲ, ਜਿੰਨੇ ਪੰਡਤ, ਹਰ ਇੱਕ ਨਾਲ ਪੰਡਤ, ਜਿਹੜੇ ਪੰਡਤਾਂ ਨਾਲ ਭਗਤ ਰਵਿਦਾਸ ਬੈਠੇ। ਸਾਰਿਆਂ ਨਾਲ ਪ੍ਰਸਾਦ, ਕੋਈ ਕਹਿੰਦਾ ਮੇਰੇ ਨਾਲ, ਕੋਈ ਕਹਿੰਦਾ ਮੇਰੇ ਨਾਲ, ਇਹ ਤੇ ਹਵੜਾ ਦੌੜੀ ਪੈ ਗਈ।
ਅੱਛਾ, ਅੱਛਾ।
ਹੈਂ, ਹਵੜਾ ਦੌੜੀ ਪੈ ਗਈ। ਹਾਂਜੀ। ਭਗਤ ਰਵਿਦਾਸ ਨੇ ਇਹੋ ਜਿਹੀ ਲੀਲਾ ਕਰ ਦਿੱਤੀ ਹਰ ਇੱਕ ਦੇ ਨਾਲ। ਹਰ ਇੱਕ ਨਾਲ ਜੋ ਬੈਠੇ ਤੇ ਪੰਡਤਾਂ ਨੇ ਰੌਲਾ ਪਾ ਦਿੱਤਾ, ਉਹ ਮੇਰੇ ਨਾਲ ਬੈਠਾ, ਉਹ ਕਹਿੰਦਾ ਮੇਰੇ ਨਾਲ ਬੈਠਾ। ਕਹਿੰਦੇ ਨਹੀਂ, ਫਿਰ ਕਹਿੰਦੇ ਹੱਥ ਜੋੜ ਕੇ ਨਾ ਉਹਦੇ ਚਰਨਾਂ ਡਿੱਗੇ। ਕਹਿੰਦੇ ਭਗਤ ਰਵਿਦਾਸ ਨੂੰ ਪੰਗਤ 'ਚ ਲਿਆਂਦਾ ਗਿਆ, ਪ੍ਰਸ਼ਾਦਾ ਫੇਰ ਸਾਰਿਆਂ ਨੇ ਛਕਿਆ। ਇਹੋ ਜਿਹੇ ਭਗਤ ਆਪਾਂ ਦੀ ਰੀਲ ਬਣਾਈ ਤੇ ਬਹੁਤ ਉਹਨਾਂ ਦਾ ਇਤਿਹਾਸ ਬਹੁਤ ਤਗੜਾ ਵਾ। ਤੇ ਇਸੇ ਕਰਕੇ ਤੁਹਾਨੂੰ ਕਹਿੰਦਾ ਭਗਤ ਰਵਿਦਾਸ ਜੀ, ਹਰ ਇੱਕ ਭਗਤ ਦੀ ਆਪਾਂ ਨਾ, ਹਰ ਇੱਕ ਭਗਤ ਦੀ ਆਪਾਂ ਜਿਹੜੀ ਆ ਚੈਨਲ ਰਾਹੀਂ ਇਹ ਕਥਾ ਸ਼ੁਰੂ ਕਰ ਦਈਏ ਕਿ ਭਗਤ ਰਵਿਦਾਸ ਦਾ ਸਭ ਤੋਂ ਪਹਿਲਾਂ ਮੈਂ ਐਪੀਸੋਡ ਜਿਹੜਾ ਵਾ ਉਹ ਕਰਿਆ ਕਰਾਂਗੇ। ਹਫ਼ਤੇ ਦੇ ਵਿੱਚ ਇੱਕ ਵਾਰ ਆਪਾਂ ਉਹ ਕਰੀਏ ਭਗਤ ਰਵਿਦਾਸ ਜੀ ਦਾ। ਗੁਰੂ ਪਾਤਸ਼ਾਹ ਦੀ ਕਿਰਪਾ ਵਾ, ਗੁਰੂ ਦੀ ਬਖਸ਼ਿਸ਼ ਆ, ਉਹ ਸਾਨੂੰ ਇਹ ਜਿਹੜਾ ਵਾ ਉਦਮ ਬਖਸ਼ੀ ਜਾਵੇ ਤੇ ਸਾਡੇ ਕੋਲ ਸੇਵਾ ਜਿਹੜੀ ਆ ਉਹ ਲਈ ਜਾਵੇ। ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲ ਚੁੱਕਾਂ ਦੀ ਖਿਮਾ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।